ਹਾਂਜੀ, ਤੇ ਅੱਜ ਆਪਾਂ ਕਰਨ ਲੱਗੇ ਆ ਚੈਲੰਜ ਵੀਡੀਓ। ਆਪਣੇ ਨਾਲ ਇੱਥੇ ਸਾਰੇ ਇਕੱਠੇ ਹੋ ਚੁੱਕੇ ਨੇ ਮੈਂਬਰ, ਜਿਨ੍ਹਾਂ ਨਾਲ ਆਪਾਂ ਚੈਲੰਜ ਵੀਡੀਓ ਕਰਨੇ ਆ। ਆਪਾਂ ਹੁਣ ਸਟਾਰਟ ਕਰਦੇ ਆ ਵੀਡੀਓ ਤੇ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ ਵੀ ਵੀਡੀਓ ਹੋਊਗੀ ਕੀ। ਬਣੇ ਰਹੋ।
ਚਲੋ।
ਹਾਂ ਵੀ ਦੱਸ, ਕੀ ਰੂਲ ਨੇ ਗੇਮ ਦੇ?
ਦੇਖੋ ਜੀ, ਪਹਿਲਾਂ ਆਪਾਂ ਤਿੰਨੋਂ ਜਣੇ ਕਰਾਂਗੇ ਭੁਗਾਟਾ।
ਹੂੰ।
ਹੂੰ।
ਠੀਕ ਹੋ ਗਿਆ ਜੀ। ਜਿਹੜਾ ਜਿੱਤੂਗਾ ਉਹ ਹਸਾਊਗਾ, ਜਿਹੜੇ ਦੋ ਜਣੇ ਬੈਠੇ ਹੋਣਗੇ ਕੁਰਸੀ ਤੇ ਉਹਨਾਂ ਨੂੰ ਹਸਾਉਣ ਦੀ ਕੋਸ਼ਿਸ਼ ਕਰੂਗਾ, ਤੇ ਹਸਾਉਂਦੇ ਹਸਾਉਂਦੇ ਜਿਹੜਾ ਹੱਸ ਪਿਆ ਉਹਨੂੰ ਇਹ ਨਿੰਬੂ ਖਾਣਾ ਪਊਗਾ ਜਾਂ ਇਹਨੂੰ ਨਿਚੋੜਨਾ ਪਊਗਾ ਉਹਦੇ ਮੂੰਹ 'ਚ।
ਹੂੰ। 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 ਤੇ ਜਿਹੜਾ ਨਾ ਹਸਾ ਪਾਇਆ, ਉਹਦੇ ਲਈ ਵੀ ਸੇਮ ਪਨਿਸ਼ਮੈਂਟ ਆ।
ਜਿਹੜਾ ਨਾ ਹਸਾ ਪਾਇਆ।
ਹਾਂ, ਆਪਾਂ ਟਾਈਮਰ ਲਾਵਾਂਗੇ 1 ਮਿੰਟ ਦਾ, ਉਹ 1 ਮਿੰਟ ਦੇ ਵਿੱਚ ਵਿੱਚ ਹਸਾਉਣਾ।
ਚਲੋ ਡਨ, ਇਹ ਵੀ ਠੀਕ ਹੈ, ਇਹ ਵੀ
ਠੀਕ ਆ? ਜਿਹੜਾ ਨਾ ਹਸਾ ਪਾਇਆ, ਉਹਦੇ ਲਈ ਵੀ ਸੇਮ ਪਨਿਸ਼ਮੈਂਟ ਆ।
ਠੀਕ ਹੈ, ਡਨ।
ਤੇ ਜਿਹੜਾ ਹੱਸ ਪਿਆ, ਉਹ ਆਪਾਂ ਨੂੰ ਹਸਾਊਗਾ ਫਿਰ ਖੜਾ ਹੋ ਕੇ।
ਜਿਹੜਾ ਹੱਸ ਪਿਆ ਉਹ ਆਪਾਂ ਨੂੰ ਹਸਾਊਗਾ।
ਠੀਕ ਆ, ਡਨ।
ਨਹੀਂ ਨਹੀਂ ਨਹੀਂ, ਜਿਹੜਾ ਹੱਸ ਪਿਆ ਉਹ ਤਾਂ ਉੱਥੇ ਹੀ ਰਹੂਗਾ, ਜਿਹੜਾ ਦੂਜਾ ਬੰਦਾ ਹੋਊਗਾ ਉਹ ਉਹਦੀ ਵਾਰੀ ਆਊਗੀ ਫਿਰ, ਜਿਹੜਾ ਨਹੀਂ ਹੱਸੂਗਾ।
ਆ ਨਹੀਂ। ਨਹੀਂ, ਜਿਹੜਾ ਹੱਸੂਗਾ ਉਹਦੀ ਆਊਗੀ। ਕਨਫਿਊਜ਼ ਕਿਉਂ ਕੀਤਾ?
ਠੀਕ ਆ।
ਠੀਕ ਆ, ਚੱਲ ਆਪਾਂ ਹੁਣ ਅੱਗੇ ਸਟਾਰਟ ਕਰਦੇ ਹਾਂ। ਪੁਗਾਟਾ ਕਰਦੇ ਹਾਂ ਪਹਿਲਾਂ।
ਹਾਂ।
ਪੁਗਾਟਾ
ਇਹ, ਲੋ ਜੀ ਮਿੱਤਰੋ, ਪਹਿਲਾਂ ਹੀ ਜਿੱਤ ਗਏ ਹੋਏ ਆ।
ਪਹਿਲੀ ਵਾਰੀ ਅਰਸ਼ ਦੀ। ਚੱਲ ਵੀ ਸ਼ੁਰੂ ਕਰਦੇ ਹਾਂ, ਠੀਕ ਆ?
ਇਹ ਕੋਈ ਪਲਾਨ ਨਹੀਂ ਸੀਗਾ, ਹੋਰ ਸੋਚੋ ਪਲਾਨ ਆ।
ਚੱਲ ਫਿਰ।
ਪਾਣੀ।
ਪਾਣੀ ਦੀ ਲੋੜ ਹੀ ਨਹੀਂ।
ਨਹੀਂ, ਇਹ ਤਾਂ ਰੂਲ ਆ, ਲੋੜ ਕਿਉਂ ਨਹੀਂ?
ਅੱਲਾ, ਮੂੰਹ 'ਚ ਪਾਣੀ ਭਰਨਾ ਪੈਣਾ।
ਲੈ ਪਾਣੀ। ਹਾਂ ਚਲੋ ਆ ਜਾ। ਇਹ ਗਏ ਇੱਧਰ ਹੋ ਗਿਆ ਕੰਮ ਮਾੜੀ।
ਚਲੋ ਸੀਰੀਅਸ ਸੀਰੀਅਸ ਸੀਰੀਅਸ।
ਸੀਰੀਅਸ ਹੋ ਜਾਓ ਚੱਲ। ਖੜ ਜਾ ਇੱਕ ਮਿੰਟ, ਮੂੰਹ 'ਚ ਪਾਣੀ ਭਰਨ ਦੋ।
ਕਿਤਨਾ ਆਦਮੀ ਆਏ।
क्या जोक मारा भाई।
ਪਾਣੀ ਪੀਏ, ਪਾਣੀ ਪੀਏ, ਪਾਣੀ ਪੀਏ।
ਪਹਿਲੇ ਇੰਨੀ ਛੇਤੀ ਪਨਿਸ਼ਮੈਂਟ, ਪਨਿਸ਼ਮੈਂਟ।
ਨਿੰਬੂ ਨਿੰਬੂ ਭਾਈ,
ਆ ਯਾਰ ਗੱਲਾਂ ਹੀ।
ਆਓ ਇੱਧਰ ਨੂੰ, ਇੱਧਰ ਨੂੰ। ਆਪ ਹੀ ਖਾਣਾ ਪਊਗਾ।
ਸਕਵੀਜ਼ ਕਰਨਾ ਚੰਗੀ ਤਰ੍ਹਾਂ ਮੂੰਹ 'ਚ।
ਬੀ ਤਾਂ ਕੱਢ ਦੋ।
ਸਣੇ ਵੀ ਕੋਈ ਨਹੀਂ, ਕਿਧਰੇ ਦਰਖਤ ਸੁੱਕਦਾ।
ਕੋਈ ਨੀ।
कैसा लग रहा है?
ਚਲੋ ਚਲੋ।
ਬਸ ਬਸ ਬਸ, ਸੀਰੀਅਸ ਨਹੀਂ ਲੈਣਾ ਜ਼ਿਆਦਾ।
ਹੁਣ ਪਾਣੀ ਦਈਏ, ਨਿੰਬੂ ਪਾਣੀ ਬਣਾ ਲਿਓ,
ਨਹੀਂ, ਪਾਣੀ ਤਾਂ ਪਹਿਲਾਂ ਪੀ ਲਿਆ।
ਮਿੱਠਾ ਚਾਹੀਦਾ।
ਚਲੋ ਅੱਗੇ ਚਲੋ।
ਆ ਜਾ ਵੀ।
ਸੇਮ ਨਹੀਂ ਜੀ ਬੋਲ ਸਕਦੇ।
ਪੀ ਪਾਣੀ।
ਹਾਏ ਰੱਬਾ ਯਾਰ, ਇਹ ਕੰਮ ਤਾਂ ਔਖਾ ਯਾਰ, ਹਾਸਾ ਕੰਟਰੋਲ ਕਰਨਾ ਹੁਣ।
ਪਾਣੀ ਪਾ ਕੇ ਔਖਾ, ਬਿਨਾਂ ਪਾਣੀ ਤੋਂ ਤਾਂ ਤੂੰ ਜਿੰਨਾ ਮਰਜ਼ੀ ਕੰਟਰੋਲ ਕਰਾ ਲਾ।
ਪਚਕਾਰੀ ਵੱਜਦੀ ਸਿੱਧੀ ਉਹ।
ਇਹਨਾਂ ਨੇ ਤਾਂ ਥੱਲੇ ਮਾਰੀ, ਮੈਂ ਇਹਨਾਂ ਦੇ ਮੂੰਹ ਤੇ ਮਾਰਨੀ ਹੈ ਕਰਕੇ।
ਇੱਕ ਗੱਲ ਤਾਂ ਮੂੰਹ ਤੇ ਨਾ ਮਾਰੀ ਕਿਸੇ ਦੇ।
ਨਹੀਂ ਨਹੀਂ, ਮੈਂ ਇਹਨਾਂ ਨੇ ਜਦ ਥੱਲੇ ਸਿੱਟਿਆ ਪਾਣੀ, ਮੈਂ ਮੂੰਹ ਤੇ ਸਿੱਟਣਾ ਹੈ ਕਰਕੇ। ਪਹਿਲਾਂ ਤੁਸੀਂ ਵੀ ਹੁਣ।
ਤੂੰ ਹਸਾਈ ਜਾਂਦਾ, ਮੈਂ ਨੀ ਪੀਣਾ ਪਹਿਲਾਂ, ਤੂੰ ਪੀ। ਤਾਂ ਤੇਰਾ ਮੂੰਹ ਬੰਦ ਹੋਣਾ, ਥੋੜਾ ਹੀ ਪਾਈ।
ਕੀ ਕਰੀਏ, ਕਿਵੇਂ ਹਸਾਈਏ? ਪਾਣੀ ਬਾਹਰ ਨਿਕਲਣਾ ਚਾਹੀਦਾ ਹੈ।
ਹੂੰ ਹੂੰ ਹੂੰ
ਠੀਕ ਹੈ, ਇੱਕ ਮਿੰਟ ਬਸ। ਮੈਨੂੰ ਪਹਿਲਾਂ ਦੱਸ ਦੇ, ਮੈਂ ਤਾਂ ਇਹ ਚੀਜ਼ ਸੋਚੀ ਹੋਣੀ ਸੀ। ਤੁਸੀਂ ਅੱਧੀਆਂ ਗੱਲਾਂ ਦੱਸੀਆਂ ਨੇ।
ਹੂੰ।
And your time starts now.
ਠੀਕ ਆ, ਹਸਾਈ ਨਹੀਂ ਕਹਿਣੀ। ਆ ਬੋਲ ਕਰ। ਪੱਕੀ ਗਰਮੀ ਤੇ ਲੱਗੀ।
ਗਿਆ ਸਾਰੇ।
ਬਾਈ 1 ਮਿੰਟ ਦਾ ਟਾਈਮ ਸੀ, ਨਹੀਂ ਹਿਸਾਬ ਪਾਏ।
ਨਹੀਂ ਹਿਸਾਬ ਹੀ ਐਵੇਂ ਪੀ ਕੇ ਲੈ ਹੱਸ ਪਈ ਯਾਰ ਦੇ ਦੋ।
ਉਹ ਨਿੰਬੂ ਫੇਰ ਖਾਣਾ ਪੈਣਾ।
ਆਇਆ ਥੋੜੀ
ਮੋਏ ਮੋਏ।
ਆ ਨਿੰਬੂ ਸਾਰੇ ਤੇਰੇ ਲਈ ਨੇ।
ਦੁਬਾਰਾ ਫਿਰ ਮੈਨੂੰ ਹਸਾਉਣਾ ਪੈਣਾ।
ਹਾਂ।
ਇਹ ਤਾਂ ਨਹੀਂ, ਐ ਨਹੀਂ ਬੰਦਾ ਚੇਂਜ ਕਰੋ ਹੁਣ ਫਿਰ।
ਹਾਏ ਹਾਏ।
ਨਾ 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 ਨਾ, ਅੱਛਾ ਥੋੜਾ
ਫਿਰ ਐ ਤਾਂ ਵਾਰੀ ਨਹੀਂ ਆਉਣੀ ਹੈਗੀ।
ਵੇ ਉਹ ਤੇਰੀ ਗਲਤੀ ਆ। ਐਕਸਪ੍ਰੈਸ਼ਨ ਲੈ ਤੇ ਚੰਗੀ ਤਰ੍ਹਾਂ।
ਖੱਟਾ ਥੋੜਾ ਜਿਹਾ ਦੂਰ ਕਰ ਲਾ ਕੈਮਰਾ।
ਮਿੱਠਾ ਹੁੰਦਾ ਨਿੰਬੂ ਤਾਂ।
ਸ਼ਰਾਬੀਆਂ ਨੂੰ ਤਾਂ ਨਿੰਬੂ ਖਿਲਾਓ, ਸੋਫੀ ਨੂੰ ਖਿਲਾਈ ਜਾਂਦੇ ਆ।
ਹਾਂ। ਹਾਏ ਹਾਏ।
ਹੱਸੋ, ਮੈਂ ਪਾਣੀ ਪਾ ਦੂੰਗਾ, ਹੱਸੋ। ਟਾਈਮ ਦਾ ਲੜਿਆ, ਚੁੱਪ ਕਰਕੇ ਬੈਠਾ ਰਹਿ।
कैसे कैसे लोग रहते हैं यार यहाँ पर।
ਆਏ ਕੌਣ ਕਰਦਾ? ਤੂੰ ਪਾਣੀ ਕਾਹਤੋਂ ਪਾਇਆ ਨਾਲੇ ਮੇਰੇ ਤੇ?
ਤੁਸੀਂ ਕਿ ਪਾ ਦੇ, ਮੈਂ ਪਾਤਾ।
ਨਾ ਨਾ ਨਾ, ਟੱਚ ਨਹੀਂ ਨਾ ਕਰਨਾ ਬੰਦੇ ਨੂੰ।
ਭਾਈ, ਮੈਂ ਜਿੱਤ ਗਿਆ।
ਓ ਯਾਰ।
ਕਹਿੰਦਾ ਹਾਏ, ਮੈਂ ਜਿੱਤ ਗਈ।
ਭਾਵ ਕਰਨ ਆਪਣੇ ਮੂਹਰੇ ਆ ਕੇ ਖੜਾ ਰਿਹਾ।
ਚਲ ਚਲ ਚਲੋ। ਟੇਸਟੀ, ਤੂੰ ਵੀ ਖਾ ਕੇ ਦੇਖ।
ਨਹੀਂ ਨਹੀਂ, ਮੈਂ ਠੀਕ ਆ। ਕਹਿੰਦੇ ਜਿੱਤਣ ਦਾ ਕੋਈ ਤਾਂ ਬੈਨੀਫਿਟ ਹੋਣਾ ਚਾਹੀਦਾ।
ਚਲੋ ਬੈਠੋ ਫਟਾਫਟ।
ਯਾਰ, ਮੈਨੂੰ ਤਾਂ
ਕੋਈ ਸਟਾਰਟ ਹੋਣ ਕੀਤੀ ਹੈ? ਸ਼ਾਬਾਸ਼।
ਹੂੰ।
ਦੇ ਲੈ, ਦੇ ਲੈ, ਲੋਕਾਂ ਨੂੰ ਪਤਾ ਚੱਲੇ। ਨਹੀਂ ਆਉਂਦੀ। ਪਾਣੀ ਵਾਲੀ ਬੋਤਲ ਕਿੱਥੇ ਆਪਣੀ ਵਾਲੀ?
ਹੂੰ।
One more sip. One more.
ਹੂੰ ਹੂੰ ਹੂੰ।
ਹਲੋ।
ਹੂੰ।
ਤੇਰੇ ਵਾਲਾ ਕੰਮ ਨਹੀਂ ਕਰਨਾ ਮੈਂ।
ਹੂੰ।
ਮੈਨੂੰ ਤਾਂ ਹਸਾਉਣਾ ਨਹੀਂ ਆਉਂਦਾ ਯਾਰ, ਕੋਈ ਗੱਲ ਹੋ ਗਿਆ ਟਾਈਮ ਮਤਲਬ। ਮਾਰ ਦੇ ਪਿਚਕਾਰੀ। ਮਾਰ ਮਾਰ, ਮੂੰਹ ਤੇ ਮਾਰ ਮੇਰੇ, ਮਾਰ ਤੂੰ, ਮਾਰ ਮਾਰ, ਮੂੰਹ ਤੇ ਮਾਰ ਪਿਚਕਾਰੀ। ਇੱਧਰ ਇੱਧਰ ਦੇ।
ਹੋ ਗਿਆ ਟਾਈਮ?
ਹੂੰ ਹੂੰ
ਹੋ ਗਿਆ, ਫੁਲਕਾਰੀਆਂ ਮਾਰੋ।
ਹੂੰ।
ਮੈਂ ਨਹੀਂ
ਮੈਂ ਤਾਂ ਪਾਣੀ ਟਾਈਮ 2 ਮਿੰਟ ਉੱਪਰ ਹੋ ਗਏ, ਹਸਾ ਨਹੀਂ ਪਾਏ ਹੈਗੇ।
ਹਸਾ ਨਹੀਂ।
किया है, करेक्ट फैसला किया। तू कुछ नहीं कर सकता।
ਦੇਖੋ ਜੀ, ਪਿੰਡਾਂ ਵਾਲੇ ਵਲੌਗਰ ਓਨਰ ਚੈਨਲ ਦੇ ਬੈਠੇ ਨੇ, ਜੋ ਕਿ ਮੈਂ ਬੈਠਾ ਸੀ ਇਸ ਲਈ ਖੜਾ ਹੋ ਗਿਆ, ਮੈਂ ਕਿਹਾ ਮੈਂ ਨਹੀਂ ਹੈਗਾ।
ਖੜੇ ਨੇ।
ਸਵਾਗਤ ਕੀਤਾ ਜਾਂਦਾ ਇਹਨਾਂ ਦਾ, ਕਿਉਂਕਿ ਇਹ ਦੋਨੋਂ ਭਾਈ ਸਾਹਿਬ ਹਾਰ ਚੁੱਕੇ ਨੇ, ਉਹ ਅਸੀਂ ਜਿੱਤੇ ਹੈਗੇ ਆ।
ਉਹ ਮੈਂ ਜਿੱਤਿਆ। ਹਾਂ,
ਅਸੀਂ ਇਹਨਾਂ ਨੂੰ 1 ਮਿੰਟ ਦਾ
ਟੈਲੈਂਟ ਨਹੀਂ, ਟਾਈਮ।
ਟੈਲੈਂਟ ਟਾਈਮ ਦਿੱਤਾ ਸੀ 1 ਮਿੰਟ ਦਾ।
ਟਾਈਮ ਮੇਰੇ ਤੋਂ ਟੈਲੈਂਟ ਹੈ ਨਹੀਂ ਦਿਖਾਉਣ ਨੂੰ।
ਉਹੀ ਅੱਧੀ ਗੱਲ ਟੈਲੈਂਟ ਲਈ ਹੋ ਗਈ, ਅੱਧੀ ਕੁ ਗੱਲ ਟਾਈਮ ਲਈ ਹੋ ਗਈ, ਦੋਨੋਂ ਰਹਿ ਗਈਆਂ।
ਨਹੀਂ, ਪਰ ਦੋ ਵਾਰੀ ਇਹ ਤਾਂ ਇਹਨੇ ਵੀ ਲਈ ਨੇ ਹਸਾਉਣ ਨੂੰ। ਪਹਿਲੀ ਵਾਰ ਚ ਤਾਂ ਆਪਾਂ ਵੀ ਨਹੀਂ ਹੱਸੇ।
ਵਿਨਰ ਰਿਹਾ ਗੇਮ ਦਾ।
ਪਰ ਨਹੀਂ, ਗੱਲ ਇਹ ਚ ਐ ਸੀ, ਮੈਂ ਹਸਾਇਆ ਪਹਿਲੀ ਵਾਰ ਵੀ ਤੁਸੀਂ ਹੱਸ ਦੇ ਕੰਟਰੋਲ ਕਰਨ ਚ ਔਖੇ ਹੋ ਗਏ ਤੇ ਨਾ।
ਹਾਂ,
ਦੇਖੋ, ਗੱਲ ਤਾਂ ਇਹ ਹੈ, ਟਰਾਈ ਤਾਂ
ਹਾਂ
ਮੈਂ ਤਾਂ ਮੈਨੂੰ ਸਕਦਾ ਮੈਂ ਕੀਤਾ ਟਰਾਈ, ਮੈਂ ਤੋਂ ਨਹੀਂ ਹੋਇਆ।
ਕਰੋ।
ਚਲੋ, ਹੁਣ ਜਿਹੜੇ ਨਿੰਬੂ ਬਚੇ ਉਹ ਖਾਊਗਾ ਕੌਣ? ਮੈਂ ਤਾਂ ਨਹੀਂ ਖਾਂਦਾ, ਮੈਂ
ਜਿਹੜਾ ਹਾਰਿਆ।
ਚਲੋ, ਇਹਦੀ ਅਸੀਂ ਸਕੰਜਵੀ ਬਣਾ ਕੇ ਪੀਂਦੇ ਆ।
ਨਾ ਖਾਂਦਾ।
ਚਲੋ, ਇਸੇ ਨਾਲ ਇਹ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ।
ਹਾਂ, ਨਿੰਬੂ ਪਾਣੀ ਪੀਂਦੇ ਆ।
ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ।
ਮਿਲਦੇ ਆ ਅਗਲੇ ਵਲੌਗ 'ਚ।